ਪਾਕਿਸਤਾਨ ਦੇ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਪੰਜਾਬ ਪਹੁੰਚੇ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਆਪਣੇ ਸਾਥੀਆਂ ਸਮੇਤ ਸ੍ਰੀ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਦੇ ਲਈ ਰਵਾਨਾ ਹੋਏ ਸੀ ਤੇ ਹੁਣ ਮੱਥਾ ਟੇਕ ਕੇ ਵਾਪਸ ਪੰਜਾਬ ਪਹੁੰਚੇ ਨੇ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਕਿਹਾ, ਸੁਣਾਉਂਦੇ ਹਾਂ ਤੁਹਾਨੂੰ।
ਸਭ ਤੋਂ ਵੱਡਾ ਤੀਰਥ ਸਥਾਨ ਹੈ ਜਿਹੜਾ ਵੈਟੀਕਨ ਹੈ ਨਾ, ਉਹ 4x4 square kilometres 'ਚ ਹੈ। ਇਹ 50 ਬਾਏ 50 ਸਕੁਏਅਰ ਕਿਲੋਮੀਟਰ 'ਚ ਹੈ, 35 ਮਰੱਬੇ, 875 ਏਕੜ ਥਾਂ। ਤੇ ਜਿੱਥੇ ਬਾਬਾ ਜੀ ਹਲ ਵਾਹੁੰਦੇ ਸੀ, ਉਹ ਥਾਂ ਉਸੇ ਤਰ੍ਹਾਂ ਹੈ। ਉੱਥੇ ਹੁਣ ਕਣਕ ਲੱਗੀ ਵੇਖ ਕੇ ਆਏ ਆ ਤੇ ਉੱਥੇ ਦੇ ਲੱਗੇ ਛੋਲੇ ਖਾ ਕੇ ਆਏ ਆ ਭਾਈ, ਤੇ ਇੰਨਾ ਕੁ ਤ੍ਰਿਪਤੀ ਮਹਿਸੂਸ ਕੀਤੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ, ਉਹ ਇਹ ਹੈ ਕਿ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਣਗੀਆਂ, ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਂਗਾ, ਤੁਸੀਂ ਵੀ ਗਏ ਹੋਵੋਗੇ, ਲੇਕਿਨ ਇੱਕ ਜਗ੍ਹਾ ਦੇ ਉੱਤੇ ਕ੍ਰਿਸਚੀਅਨ, ਉਹ ਲਾਂਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ, ਉਹ ਕ੍ਰਿਸਚੀਅਨ ਆਦਮੀ ਹੈ ਜੀ, ਹਿੰਦੂ, ਸਿੱਖ, ਮੁਸਲਮਾਨ ਤੇ ਦੋ ਧਰਮ ਹੋਰ ਗਿਣਾਏ ਸੀ ਮੈਨੂੰ, ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰਿਆਂ ਨੂੰ ਵੇਖਿਆ। ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ, ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਂਦਾ। ਇਸੇ ਕਰਕੇ ਜਦੋਂ ਮੈਂ ਇਸ ਲਾਂਘੇ ਦੇ ਬਾਰੇ ਸੋਚਦਾ ਵੀ ਹਾਂ ਤੇ ਮੈਨੂੰ ਲੱਗਦਾ ਹੈ ਕਿ ਇੰਨੀਆਂ ਕੁ ਸੰਭਾਵਨਾਵਾਂ ਨੇ, ਜਿੰਨੀਆਂ ਪੂਰੀਆਂ ਕਰ ਲਓਗੇ, ਬਾਬਾ ਨੇਪਰੇ ਚਾੜ੍ਹ ਦੂ। ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ, ਉਹਨੂੰ ਫੇਰ ਰਿਪੀਟ ਕਰ ਦਿੰਦਾ ਮੈਂ ਕਿ ਰੱਬ ਕਰੇ ਇਸ ਧਰਤੀ ਉੱਤੇ, ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਉਣ, ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਤੇ ਦੋਨੋਂ ਬੰਨਿਓਂ ਮਾਲੀ ਆ ਕੇ ਭਰ ਭਰ ਪਾਣੀ ਪਾਵਣ, ਭਰ ਭਰ ਪਾਣੀ ਪਾਵਣ। ਇਹ ਸੁਪਨਾ ਸਾਰਿਆਂ ਦਾ ਹੀ ਹੈ ਸਾਡਾ, ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ, ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਇਹੋ ਜਿਹੇ ਰਾਹ ਖੋਲ੍ਹਤੇ, ਖਰਬਾਂ ਦਾ ਭਲਾ ਹੋ ਗਿਆ। ਜਗਤ ਗੁਰੂ ਦੇ ਫਲਸਫੇ ਦੇ ਨਾਲ, ਜਗਤ ਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰ ਗਏ। ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ, ਉੱਥੇ ਜਿਹੜਾ ਨਮਕ ਪਿੰਕ ਸਾਲਟ ਕਹਿੰਦੇ ਆ ਜਿਹਨੂੰ ਆਪਾਂ, 1 ਰੁਪਈਏ ਕਿਲੋ, 1 ਰੁਪਈਏ ਕਿਲੋ ਮਿਲਦਾ ਉੱਥੇ। ਇੱਥੇ 2000 ਰੁਪਈਏ ਕਿਲੋ। 1 ਰੁਪਈਏ ਕਿਲੋ ਨਮਕ, ਪਹਾੜ ਨੇ, ਰੇਂਜਾਂ ਨੇ। ਇਹੋ ਜਿਹੀਆਂ ਮੈਂ ਤੁਹਾਨੂੰ 100 ਆਈਟਮਾਂ ਗਿਣਾ। 50 ਰੁਪਈਏ ਦਾ ਦੁੱਧ ਉਧਰ 200। ਹਾਂਜੀ, ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ। ਮਤਲਬ ਤੁਸੀਂ ਦੇਖੋ ਤਾਂ ਸਹੀ ਨਾ, ਇਹ ਜਿਹੜੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ, ਮੈਨੂੰ ਸਮਝਾ ਦੇ, ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ। ਉਹ ਠੀਕ ਹੈ, ਵੰਡੀਆਂ ਪਾ ਕੇ ਵੋਟ ਬੈਂਕ ਪੋਲਿਟਿਕਸ ਕਰ ਸਕਦਾ, ਜੋ ਮਰਜ਼ੀ ਕਰ ਸਕਦਾ ਹੈ, ਉਹ ਕਰੀ ਜਾਵੇ। ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਆ, ਉਹ ਇਹ ਵੀ ਜਾਣਦੇ ਆ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ। ਕਲਚਰ ਇੱਕ, ਜ਼ਬਾਨ ਇੱਕ, ਖਾਣ ਪਾਣ ਇੱਕ, ਰੁਝਾਨ ਇੱਕ, ਜ਼ਬਾਨ ਇੱਕ, ਸਮਝੇ ਨਹੀਂ? ਔਰ ਤੁਸੀਂ ਦੇਖ ਲਓ ਕਿ 4 ਲੱਖ ਲੋਕ ਜਾ ਆਏ ਉਧਰ, ਕਿਸੇ ਇੱਕ ਨੇ ਸ਼ਿਕਾਇਤ ਕੀਤੀ? ਮੈਨੂੰ ਦੱਸੋ। ਮੈਂ ਜਦੋਂ ਉਧਰ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਕੀ ਹਾਲ ਚਾਲ ਨੇ? ਉਹ ਕਹਿੰਦੇ ਜੀ ਥੋੜਾ ਬਹੁਤ ਫਿਕਰ ਹੈ, ਜਿਹੜਾ ਈਰਾਨ ਨੇ ਧਾਵਾ ਬੋਲਿਆ, ਥੋੜਾ ਰੈੱਡ ਅਲਰਟ ਹੈ।
ਸਰ, ਇਹ ਕਿਹਨਾਂ ਦੇ ਬੋਲ ਹੈ?
ਉਹ ਯਾਰ, ਉੱਥੇ ਜਦੋਂ ਚਰਚਾ ਹੁੰਦੀ ਹੈ ਨਾ, ਉੱਥੇ ਜਦੋਂ ਗੱਲਾਂ ਕਰਦੇ ਤੇ ਤੁਸੀਂ ਸਾਈਡ ਦੇ ਉੱਤੇ ਦੋਸਤ ਹੁੰਦੇ ਆ, ਯਾਰ ਹੁੰਦੇ ਆ, ਉੱਥੇ ਉਹਨਾਂ ਦੇ ਹੋਰ ਬੰਦੇ ਹੁੰਦੇ ਆ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਕਿਉਂ ਫਿਕਰ ਹੋਵੇ? ਮੈਂ ਸਵੇਰੇ ਵੀ ਜਿਹੜਾ ਕਹਿ ਕੇ ਗਿਆ ਕਿ ਵਰਲਡ ਲੈਵਲ ਦੇ ਉੱਤੇ ਇੱਕ ਪੀਸ ਮੂਵਮੈਂਟ ਹੋਣੀ ਚਾਹੀਦੀ ਹੈ।
ਤੇ ਗਰੁੱਪਬਾਜ਼ੀ ਪਾਰਟੀ ਨੂੰ ਨੁਕਸਾਨ
ਨਹੀਂ, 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 ਮੇਰੇ ਹਿਸਾਬ ਦੇ ਨਾਲ ਦੇਖੋ, ਅਸੀਂ ਸਾਰੇ, ਮੈਂ ਤੇ ਛੋਟੀਆਂ ਚੀਜ਼ਾਂ ਵੱਲ ਦੇਖਦਾ ਹੀ ਨਹੀਂ। ਦੇਖੋ, ਮੈਂ ਤੇ ਅੱਜ ਤੱਕ ਜਦੋਂ ਪ੍ਰਧਾਨ ਵੀ ਬਣਿਆ ਸੀ, ਮੈਂ ਤੇ ਨਾ ਕਦੇ ਕਿਸੇ ਨੂੰ ਨੋਟਿਸ ਭੇਜਿਆ, ਨਾ ਕਿਸੇ ਨੂੰ ਕੱਢਿਆ, ਨਾ ਕਦੇ ਕਿਸੇ ਨਾਲ ਓਏ ਤੋਏ ਕੀਤੀ। ਮੈਂ ਤਾਂ ਇਹ ਕਹਿੰਦਾ ਸੀਗਾ ਸਾਰੇ ਤੁਰਨ ਯਾਰ। ਤੇ ਉਦੋਂ ਵੀ ਬੜੇ ਲੋਕ ਬੋਲ ਜਾਂਦੇ ਸੀ। ਭਾਈ, ਡਿਸੈਂਟ ਹੋਵੇ, ਹੱਕ ਹੈ ਕਿਸੇ ਦਾ ਵੀ, ਬੋਲ ਸਕਦਾ। ਕਿਸੇ ਦੇ ਬੋਲਣ ਨਾਲ ਕੋਈ ਗੰਦਾ ਥੋੜਾ ਨਾ ਹੋ ਜਾਂਦਾ।
ਸਰ, ਬਾਜਵਾ ਸਾਹਿਬ ਦਾ ਇੱਕ ਬਿਆਨ ਆਇਆ ਵੀ ਜੇ ਗੂਠੇ 'ਚ ਜ਼ਹਿਰ ਭਰ ਜੇ ਤੇ ਗੂਠਾ ਵੱਢ ਦੇਣਾ ਚਾਹੀਦਾ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਜਿਹੜਾ ਆਪਣੇ ਅੰਗ ਵੱਢਣਾ ਚਾਹੇ, ਉਹ ਵੱਢ ਸਕਦਾ।